ਬਹੁਤ ਹੀ ਜਿਹੜੀ ਇੱਕ ਸ਼ਰਮਨਾਕ ਮੰਦਭਾਗੀ ਘਟਨਾ ਪੂਰੇ patiala ਸ਼ਹਿਰ ਵਾਸਤੇ, ਇੱਕ 8 ਸਾਲ ਦੀ ਬੱਚੀ ਨਾਲ ਜਿਹੜਾ ਇੱਕ ਸਕੂਲ ਦਾ ਟੀਚਰ ਸਕੂਲ ਦੇ ਵਾਸ਼ਰੂਮ 'ਚ ਹੀ ਮਤਲਬ ਇੱਕ ਵਾਰ ਨਹੀਂ, ਉਹਨੂੰ ਉਹ ਬਾਰ-ਬਾਰ ਉਹਨਾਂ ਦਰਿੰਦਗੀ ਕਰ ਰਿਹਾ ਸੀ ਤੇ ਜਿਹਦੀ ਕਿ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਉਸੇ ਪੁਸ਼ਟੀ ਵੀ ਹੋ ਚੁੱਕੀ ਹੈ।
ਮੈਡੀਕਲ ਰਿਪੋਰਟ ਵੀ ਆ ਗਈ ਸਾਹਮਣੇ, ਕੀ ਆਇਆ?
ਮੈਡੀਕਲ ਰਿਪੋਰਟ ਬੱਚੇ ਨਾਲ ਜੀ ਇੱਕ ਵਾਰ ਨਹੀਂ, ਬਹੁਤ ਵਾਰ ਮਤਲਬ ਜਿਹੜਾ ਹੈਗਾ ਦਰਿੰਦਗੀ ਹੋਈ ਹੈ, ਸਕੂਲ ਟੀਚਰ ਨੇ ਕੀਤੀ ਹੈ ਤੇ ਸਕੂਲ ਦੇ ਵਾਸ਼ਰੂਮ 'ਚ ਸਾਰੀ ਘਟਨਾ ਹੋਈ ਹੈ।
ਸਵਾਲ ਨਹੀਂ, ਕੋਈ ਸਵਾਲ ਨਹੀਂ, ਕੋਈ ਵੀ ਸਵਾਲ ਨਹੀਂ। ਇਹ ਇੱਥੇ ਮਾਫੀ ਮੰਗਣਗੇ ਜੋ ਤੁਸੀਂ ਕਿਹਾ। ਬੋਲੋ।
ਸਵੇਰ ਦੀ ਬਹੁਤ ਬਹੁਤ ਹੱਥ ਜੋੜ ਕੇ ਮਾਫੀ ਕਿ ਥੋੜੇ ਸੈਂਟੀਮੈਂਟਸ ਹਰਟ ਹੋਏ। I am really very sorry.
ਚਲੋ ਮੈਡਮ, ਹੋਏ। ਬਾਕੀ ਬਹਿ ਕੇ ਕਰਾਂਗੇ ਗੱਲਾਂ, ਉੱਥੇ ਬਹਿ ਕੇ ਕਰਾਂਗੇ। ਤੁਸੀਂ ਮਾਫੀ ਦੀ ਗੱਲ ਕੀਤੀ, ਮਾਫੀ। ਚਲੋ ਯਾਰ, ਥੋੜਾ ਇਹ ਹਾਈਵੇ ਹੈ, ਨੈਸ਼ਨਲ ਹਾਈਵੇ ਹੈ ਮੈਡਮ, ਐ ਨਹੀਂ ਹੈਗਾ। ਇਹ 5 ਮਿੰਟ ਦੀਆਂ ਗੱਲਾਂ ਨੇ ਕੋਈ। ਚਲੋ ਯਾਰ, ਥੋੜਾ ਇਹ ਹਾਈਵੇ ਹੈ, ਨੈਸ਼ਨਲ ਹਾਈਵੇ ਹੈ ਮੈਡਮ, ਐ ਨਹੀਂ ਹੈਗਾ। ਇਹ 5 ਮਿੰਟ ਦੀਆਂ ਗੱਲਾਂ ਨੇ ਕੋਈ।
ਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ।
ਗੁਰਮੁਖ ਸਿੰਘ ਗੁਰੂ ਜੀ, ਕੀ ਨਾਮ ਹੈ?
ਸਾਡੀ ਸੰਸਥਾ ਮਰੀਜ਼ ਮਿੱਤਰਾ ਵੈਲਫੇਅਰ ਆਰਗੇਨਾਈਜੇਸ਼ਨ ਹੈ ਜੀ।
ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਮਾਮਲਾ ਹੈ?
ਜਿਹੜਾ ਪ੍ਰੋਟੈਸਟ ਹੈ ਜੀ ਪੇਰੈਂਟਸ ਵੱਲੋਂ ਹੋ ਰਿਹਾ ਹੈ, ਸਾਡੀ ਸੰਸਥਾ ਇਹਨਾਂ ਨੂੰ ਸਮਰਥਨ ਦੇਣ ਵਾਸਤੇ ਪਹੁੰਚੀ ਹੋਈ ਹੈ। ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ patiala ਦਾ ਇੱਕ ਮਤਲਬ Aura Mirra School ਹੈ, ਬਹੁਤ ਹੀ ਜਿਹੜੀ ਇੱਕ ਸ਼ਰਮਨਾਕ ਮੰਦਭਾਗੀ ਘਟਨਾ ਪੂਰੇ patiala ਸ਼ਹਿਰ ਵਾਸਤੇ, ਇੱਕ 8 ਸਾਲ ਦੀ ਬੱਚੀ ਨਾਲ ਜਿਹੜਾ ਇੱਕ ਸਕੂਲ ਦਾ ਟੀਚਰ ਸਕੂਲ ਦੇ ਵਾਸ਼ਰੂਮ 'ਚ ਹੀ ਮਤਲਬ ਇੱਕ ਵਾਰ ਨਹੀਂ, ਉਹਨੂੰ ਉਹ ਬਾਰ-ਬਾਰ ਉਹਨਾਂ ਦਰਿੰਦਗੀ ਕਰ ਰਿਹਾ ਸੀ ਤੇ ਜਿਹਦੀ ਕਿ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਉਸੇ ਪੁਸ਼ਟੀ ਵੀ ਹੋ ਚੁੱਕੀ ਹੈ।
ਮੈਡੀਕਲ ਰਿਪੋਰਟ ਵੀ ਆ ਗਈ ਸਾਹਮਣੇ, ਕੀ ਆਇਆ?
ਮੈਡੀਕਲ ਰਿਪੋਰਟ ਬੱਚੇ ਨਾਲ ਜੀ ਇੱਕ ਵਾਰ ਨਹੀਂ, ਬਹੁਤ ਵਾਰ ਮਤਲਬ ਜਿਹੜਾ ਹੈਗਾ ਦਰਿੰਦਗੀ ਹੋਈ ਹੈ, ਸਕੂਲ ਟੀਚਰ ਨੇ ਕੀਤੀ ਹੈ ਤੇ ਸਕੂਲ ਦੇ ਵਾਸ਼ਰੂਮ 'ਚ ਸਾਰੀ ਘਟਨਾ ਹੋਈ ਹੈ।
ਤੁਸੀਂ ਸਕੂਲ ਦੇ ਸਾਹਮਣੇ ਵੀ ਕੋਈ ਪ੍ਰੋਟੈਸਟ ਵਗੈਰਾ ਕੀਤਾ ਸੀ?
ਬਿਲਕੁਲ, ਸਕੂਲ ਦੇ ਸਾਹਮਣੇ ਕਈ ਵਾਰ ਜਾ ਕੇ ਆਏ ਪਹਿਲਾਂ ਮਿਲਣ ਵਾਸਤੇ, ਅੱਜ ਵੀ ਪਹਿਲਾਂ ਸਕੂਲ ਦੇ ਬਾਹਰ ਹੀ ਗਏ ਸੀ। ਸਕੂਲ ਦੀ ਮੈਨੇਜਮੈਂਟ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ, ਉਹਨਾਂ ਨੇ ਗੇਟ ਤੱਕ ਨਹੀਂ ਖੋਲ੍ਹਿਆ ਹੈਗਾ। ਮਤਲਬ ਸਕੂਲ ਦਾ ਕੋਈ ਪ੍ਰਿੰਸੀਪਲ ਜਾਂ ਮੈਨੇਜਮੈਂਟ ਦਾ ਬੰਦਾ, ਕੋਈ ਵੀ ਇੱਕ ਬੰਦਾ ਪੇਰੈਂਟਸ ਨੂੰ ਤਾਂ ਖੜਿਆ ਨੂੰ ਕੋਈ 100 150 ਘੱਟ ਸੀ, ਇੱਕ ਵਾਰ ਮਿਲਣ ਨਹੀਂ ਆਏ ਹੈਗੇ ਉਹ। ਉਹ ਤੋਂ ਬਾਅਦ ਮਜਬੂਰ ਹੋ ਕੇ ਜਿਹੜਾ ਇੱਥੇ ਚੌਂਕ ਦਾ ਜਾਮ ਕੀਤਾ ਗਿਆ, ਧਰਨਾ ਪ੍ਰੋਟੈਸਟ ਕਰ ਰਹੇ ਹਾਂ।
ਤੇ ਜਿਹੜਾ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ, ਉਹ ਤੁਹਾਡੀਆਂ ਕੀ ਮੰਗਾਂ ਨੇ, ਕਿਸ ਵਾਸਤੇ?
ਸਾਡੀ ਤਾਂ ਕੋਈ ਸੰਸਥਾ ਤਾਂ ਪਹਿਲਾਂ ਹੀ ਮਤਲਬ ਡਿਪਟੀ ਕਮਿਸ਼ਨਰ patiala ਨੂੰ ਇੱਕ ਲੈਟਰ ਦੇ ਚੁੱਕੀ ਹੈ, ਮਤਲਬ ਇਹਦੇ ਵਾਸਤੇ ਅਸੀਂ ਮੰਗ ਕਰ ਚੁੱਕੇ ਹਾਂ ਵੀ ਜਿਹੜਾ ਹੈਗਾ ਇਹ ਐਜੂਕੇਸ਼ਨ ਮਾਫੀਆ ਹੈ ਵੀ ਸਕੂਲ ਮੈਨੇਜਮੈਂਟ ਤੇ ਕਿਹੜਾ ਹੈਗਾ FIR ਦਰਜ ਹੋਣੀ ਚਾਹੀਦੀ ਆ। ਜਦੋਂ ਤੱਕ ਸਕੂਲ ਮੈਨੇਜਮੈਂਟ ਦਾ ਨਾਮ ਨਹੀਂ ਆਉਂਦਾ ਆਪਾਂ FIR ਦੇ ਵਿੱਚ, ਤਦ ਤੱਕ ਕੀ ਹੈ ਜਿਹੜੀ ਬਾਕੀ ਸਕੂਲਸ ਨੇ, ਤੇ ਆਪਾਂ ਗੱਲ ਇੱਕ ਸਕੂਲ ਦੀ ਨਹੀਂ ਕਰਦੇ, ਜਿਹੜੇ ਬਾਕੀ ਸਕੂਲ ਦੇ ਜਿੰਨੇ ਸਕੂਲ ਨੇ ਉਹਨਾਂ 'ਚ ਬੱਚੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਸੇਫ ਨਹੀਂ ਹੈਗੇ, ਕਿਉਂਕਿ ਸਕੂਲ ਜਿਹੜੇ ਹੈਗੇ ਨੇ ਮੈਨੇਜਮੈਂਟ ਭਾਵੇਂ ਉਹ ਫੀਸਾਂ ਵਧਾਉਣੀਆਂ ਹੋਣ ਜਾਂ ਇੱਕ ਉਹਦੀਆਂ ਫਿਕਸ ਦੁਕਾਨਾਂ ਕਰਨੀਆਂ ਹੋਣ ਯੂਨੀਫਾਰਮ ਦੀਆਂ, ਕਿਤਾਬਾਂ ਦੀਆਂ, ਸਟੇਸ਼ਨਰੀ ਦੀਆਂ, ਉਹਦੇ ਲਈ ਮੀਟਿੰਗਾਂ ਕਰਦੇ ਨੇ ਉਹ, ਪਰ ਬੱਚਿਆਂ ਦੀ ਸਿਕਿਉਰਿਟੀ ਲਈ ਉਹ ਮੀਟਿੰਗਾਂ ਨਹੀਂ ਕਰਦੇ। ਤੇ ਬੱਚੇ ਲਈ ਇੱਕ ਜਿਹੜਾ ਦੱਸ ਦਵਾਂ ਮੈਂ, ਇੱਕ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਇੱਕ ਜਿਹੜੇ ਨਿਯਮ ਨੇ, ਜਿਹੜੇ ਇੱਕ ਬੱਚਿਆਂ ਦੇ ਵਾਸ਼ਰੂਮ ਹੁੰਦੇ ਨੇ ਖਾਸ ਕਰਕੇ ਲੜਕੀਆਂ ਦੇ, ਉਹਦੇ ਬਾਹਰ ਕੋਈ ਨਾ ਕੋਈ ਮਹਿਲਾ ਕਰਮਚਾਰੀ ਤਾਇਨਾਤ ਹੋਣੀ ਚਾਹੀਦੀ ਆ, ਉਹ ਜੋ ਉੱਥੇ ਤਾਇਨਾਤ ਨਹੀਂ ਸੀ। ਮਤਲਬ ਵਾਰ-ਵਾਰ ਜਿਹੜੇ ਬੱਚਿਆਂ ਨਾਲ ਹੋਇਆ, ਇੱਕ ਵਾਰ ਨਹੀਂ ਹੋਇਆ, ਇਸ ਕਰਕੇ ਜਿਹੜਾ ਹੈਗਾ ਘਟਨਾ ਬਹੁਤ ਮੰਦਭਾਗੀ ਆ। ਤੇ ਇਹਦੇ ਵੱਲ ਕੀ ਹੈ ਵੀ ਸਕੂਲ ਜਿਹੜੀ ਮੈਨੇਜਮੈਂਟ ਆ, ਜਦੋਂ ਤੱਕ ਉਹ ਨਾਮ ਦਾ ਦਰਜ ਹੋਊਗਾ FIR 'ਚ, ਤਦ ਤੱਕ ਜਾ ਕੇ ਇੱਕ ਬਾਕੀ ਐਗਜ਼ਾਮਪਲਾਂ ਸਕੂਲਾਂ ਨੂੰ ਇੱਕ ਐਗਜ਼ਾਮਪਲ ਸੈੱਟ ਹੋਊਗੀ।
ਇਹ ਪ੍ਰੋਟੈਸਟ ਹੈ ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀਆਂ ਜੀ।
ਰੋਲ ਹੈ ਜੀ। ਚੀਮਾ ਸਾਹਿਬ, ਕੀ ਫੈਸਲਾ ਕੀਤਾ ਜਿਹੜਾ ਜਾਮ ਖੁਲਵਾ ਦਿੱਤਾ ਗਿਆ?
ਸਰ, ਇੱਕ ਮਾਈਨਰ ਬੱਚੀ ਨਾਲ ਜੋ ਇੱਕ ਬੜੀ ਸ਼ਰਮਨਾਕ ਘਟਨਾ ਉਹਦੇ ਟੀਚਰ ਵੱਲੋਂ ਕੀਤੀ ਗਈ, ਤਾਂ ਸਰ FIR ਦਰਜ ਕਰਕੇ ਜਿਹੜਾ ਬੰਦਾ ਅਕਿਊਜ਼ਡ ਆਫ ਅਰੈਸਟ ਹੈ, ਪੁਲਿਸ ਰਿਮਾਂਡ ਤੇ ਹੈ, ਉਹਦਾ ਐਸ ਪਰ ਲਾਅ ਅਸੀਂ ਜੋ ਅੱਗੇ ਪ੍ਰੋਸੀਡਿੰਗ ਆ ਉਹਨੂੰ ਫੋਲੋ ਕਰਾਂਗੇ। ਅੱਜ ਪੇਰੈਂਟਸ ਵੱਲੋਂ, ਪੇਰੈਂਟਸ ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਦੇ ਪੇਰੈਂਟਸ ਨੇ ਉਹ ਸੈਟੀਸਫਾਈਡ ਨੇ ਪੁਲਿਸ ਦੀ ਕਾਰਵਾਈ ਤੋਂ, ਸਾਡੇ ਰਿਐਕਸ਼ਨ ਟਾਈਮ ਤੋਂ, ਸਾਡਾ ਜਿਹੜੇ ਟੇਕਨ ਐਕਸ਼ਨ ਤੋਂ। ਇਹ ਅੱਜ ਜਿਹੜੇ ਦੂਜੇ ਬੱਚਿਆਂ ਦੇ ਪੇਰੈਂਟਸ ਨੇ ਉਹ ਕਿਤੇ ਸਕੂਲ ਗਏ, ਇਹਨਾਂ ਦੀ ਆਪਸ ਵਿੱਚ ਮਿਸਕਮਿਊਨੀਕੇਸ਼ਨ ਹੋ ਗਈ। ਉਹਨਾਂ ਨੇ ਆ ਕੇ ਇੱਥੇ ਐਜੀਟੇਸ਼ਨ ਕਰ ਕੀਤੀ, ਫਿਰ ਉਹਨਾਂ ਨੂੰ ਸਮਝਾਇਆ ਵੀ ਐਸ ਪਰ ਲਾਅ ਜੋ ਤੁਹਾਡੀ ਡਿਮਾਂਡਸ ਨੇ ਤੁਸੀਂ ਉਹ ਸਾਨੂੰ ਰਿਟਨ ਦਿਓ ਔਰ ਇਸੇ ਡਿਮਾਂਡਸ ਨੂੰ ਜੋ ਐਡਮਿਨਿਸਟ੍ਰੇਸ਼ਨ ਦਾ ਵੀ ਬਣਦਾ ਉਹ ਪ੍ਰੋਪਰ ਜਿਹੜੇ ਤੁਸੀਂ ਐਲੀਗੇਟ ਕਰ ਰਹੇ ਹੋ ਉਹਨੂੰ ਵੈਰੀਫਾਈ ਕਰਾਂਗੇ ਇੱਕ ਇੱਕ ਚੀਜ਼ ਨੂੰ। ਪੁਲਿਸ ਸਾਡੀ ਸਰ ਸਾਰੇ ਐਵੀਡੈਂਸ ਨੂੰ ਪ੍ਰੋਪਰਲੀ ਮੋਨੀਟਰਲੀ ਵਾਚ ਕਰ ਰਹੀ ਹੈ, ਸਾਰੀ CCTV ਨੂੰ ਖੰਗਾਲ ਰਹੀ ਹੈ and we will do the justice as per law.
Sir, ਕੋਈ ਹੋਰ ਸਕੂਲਾਂ ਦੇ ਪ੍ਰਿੰਸੀਪਲ ਨੂੰ ਨੋਟਿਸ ਦਿੱਤਾ ਵੀ ਅੱਗੇ ਨੂੰ ਇਹੋ ਜਿਹੀ ਕੋਈ ਘਟਨਾ ਨਾ ਆਏ?
ਸਰ, ਮੈਂ ਬੜਾ ਕਹਾਂਗਾ ਜੀ, ਜਦੋਂ ਵੀ ਬੱਚਾ, ਮੇਰੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਜਦੋਂ ਵੀ ਬੱਚਾ ਆਪਾਂ ਸਕੂਲ ਦੇ ਪ੍ਰੈਮਿਸਿਸ 'ਚ ਦੇ ਦਿੰਦੇ ਆ ਤਾਂ ਆਪਣਾ ਇਹ ਹੁੰਦਾ ਵੀ ਹੁਣ ਤੇ ਸਾਡਾ ਬੱਚਾ ਸੇਫ ਹੈ, ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਉਹਨੂੰ ਪ੍ਰੋਪਰ ਸੰਭਾਲ ਕੇ ਰੱਖਣ। ਜਦੋਂ ਵੀ ਇਦਾਂ ਦਾ ਕੋਈ ਹੁੰਦਾ ਇਨਸੀਡੈਂਟਸ ਤਾਂ ਨੈਚੁਰਲ ਇੱਕ ਆਕਰੋਸ਼ ਹੈ, ਇੱਕ ਡਰ ਹੈ ਜਿਹੜਾ ਆਉਂਦਾ, ਬਟ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ under the leadership of our worthy SSP Shri Varun Sharma ਕਿ ਜਿਹੜਾ ਵੀ ਬੰਦਾ ਕ੍ਰਾਈਮ ਕਰੂਗਾ ਉਹਦੀ ਜਗ੍ਹਾ ਬਿਹਾਈਂਡ ਬਾਰ ਹੈ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਡਰਾਈਵ ਨਹੀਂ ਹੋਣੀ ਚਾਹੀਦੀ ਵੀ ਸਾਰੇ ਪ੍ਰਿੰਸੀਪਲਸ ਨੂੰ ਬੁਲਾ ਕੇ ਥੋੜਾ ਕੰਟਰੋਲ ਕੀਤਾ ਜਾਵੇ, ਦੱਸਿਆ ਵੀ ਜਾਵੇ ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਕਿਵੇਂ ਇਸ ਦਾ ਧਿਆਨ?
ਸਰ, ਅਸੀਂ ਰੈਗੂਲਰ ਸਰ ਬੱਚਿਆਂ ਦੇ ਡਰੱਗਸ ਨੂੰ ਲੈ ਕੇ ਬਿਹੇਵੀਅਰ ਔਰ ਸਰ ਸੈਕਸੁਅਲ ਅਬਿਊਜ਼ ਨੂੰ ਸਾਡੇ ਸੈਮੀਨਾਰਸ ਵੀ ਚੱਲਦੇ ਨੇ। ਸਰ, ਪੁਲਿਸ ਤਾਂ ਸਰ ਹਰ ਪਾਰਟ ਜਿਹੜਾ ਆਪਣਾ ਪਲੇ ਕਰਦੀ ਹੈ ਉਹ ਰੈਗੂਲਰ ਪਲੇ ਕਰਦੀ ਹੈ। ਮੈਂ ਫੇਰ ਕਹਾਂਗਾ ਕਿ ਇਹਨਾਂ ਦਾ ਆਕਰੋਸ਼ ਜਿਹੜਾ ਅੱਜ ਇੱਥੇ ਬੈਠੇ ਪੁਲਿਸ ਵੱਲ ਨਹੀਂ ਸੀਗਾ, ਸਕੂਲ ਐਡਮਿਨਿਸਟ੍ਰੇਸ਼ਨ ਨਾਲ ਆਕਰੋਸ਼ ਹੈ ਕਿ ਜੇ ਸਾਡੇ ਬੱਚੇ ਉੱਥੇ ਜਾਂਦੇ ਨੇ ਤੇ ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਤੁਹਾਡੀ ਹੈ ਔਰ ਤੁਹਾਨੂੰ ਉਹਦੀ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ।
ਜਿਹੜੇ DNA samples ਤੇ ਬਲੱਡ ਸੈਂਪਲਸ ਭੇਜ ਦਿੱਤੇ ਗਏ ਰਿਪੋਰਟ?
ਸਰ, ਮੈਂ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਜੋ ਉਹਦਾ ਮੈਡੀਕਲ ਬੇਟੀ ਦਾ ਕਰਵਾ ਕੇ ਔਰ ਜੋ ਡਾਕਟਰਸ ਨੇ ਕਰਨਾ ਹੈ ਉਹ ਸਾਰੇ ਪ੍ਰੋਸੀਜਰਸ ਕਰ ਦਿੱਤੇ ਗਏ ਨੇ। ਇਸ ਓਪਨ ਪਲੇਟਫਾਰਮ ਤੇ ਮੈਂ ਪ੍ਰੋਸੀਜਰ ਔਰ ਬਾਕੀਆਂ ਨੂੰ ਡਿਸਕਸ ਨਹੀਂ ਕਰਨਾ ਚਾਹਾਂਗਾ। ਠੀਕ ਹੈ। ਜਿਹੜੀ ਐਪਲੀਕੇਸ਼ਨ ਦੇਣੀ ਹੈ ਤੁਸੀਂ ਇਧਰ ਆ ਬੇਟਾ, ਇਹ ਮੇਰਾ SHO ਹੈ, ਇਹ ਤੁਹਾਨੂੰ ਲੈ ਕੇ ਆ ਜਾਏਗਾ, ਆਪਾਂ ਜਾ ਕੇ ਆਪਾਂ ਦਫ਼ਤਰ। ਠੀਕ ਹੈ ਜੀ ਸਰ, ਚਲੋ ਜੀ, ਵਧੀਆ ਗੱਲ, ਠੀਕ ਹੈ ਜੀ, ਧੰਨਵਾਦ ਜੀ। ਆਓ ਮੈਮ ਚਲੀਏ। ਉਹ ਮੰਗ ਲਿਆ ਜੀ ਮਾਫੀ ਆ ਕੇ।
ਅਸੀਂ ਸਰ ਪ੍ਰਿੰਸੀਪਲ ਨੂੰ ਮਿਲਦੇ ਆ, ਸਾਡੀਆਂ ਬੇਟੀਆਂ ਪੜ੍ਹਦੀਆਂ ਉੱਥੇ।
ਹਰ ਇੱਕ ਗੱਲ ਦਾ ਜਵਾਬ ਆਏਗੀ, ਫੇਰ ਗੱਲ ਕਰਾਂਗੇ। 5000 ਬੰਦਾ ਸੀ, ਅਸੀਂ ਗਏ, ਇਹਨਾਂ ਨੇ ਸਕੂਲ ਲੋਕ ਕੇ ਦਿੱਤਾ ਹੈ। ਇਸ ਗੱਲ ਦਾ ਜਵਾਬ
ਪਤਾ ਹੈ ਕਿ ਜੇ ਉਹ ਮਾਫੀ ਉਹ ਮੰਗਦੇ ਆ, ਫਿਰ ਉਹ ਬਾਅਦ ਚ ਗਿਲਟੀ ਕਰਦਾ ਮੈਂ ਨਹੀਂ ਆਪਾਂ ਕਰ ਸਕਦਾ। ਐਡਮਿਨਿਸਟ੍ਰੇਸ਼ਨ ਦੇ ਮੇਨ ਹੁੰਦੇ ਨੇ,
ਗੱਲ ਕੀਤੀ ਸੀ ਕਿ ਰਿਪੋਰਟ ਆਏਗੀ, ਫਿਰ ਮੈਂ ਗੱਲ ਕਰਾਂਗੀ। ਰਿਪੋਰਟ ਆ ਗਈ, ਕਿੱਥੇ ਮੈਡਮ? ਉਹ ਕਹਿੰਦੇ ਸੀ ਇੱਕ ਝੂਠ ਗੱਲ। हाँ, रिपोर्ट आने दो, वेट करेंगे।
ਬਾਰ ਬਾਰ ਡਿਮਾਂਡ।
ਸਾਰਾ ਸਟਾਫ ਹੈ, ਪੂਰੀ ਮੈਨੇਜਮੈਂਟ ਆਏ, ਪੂਰੀ ਮੈਨੇਜਮੈਂਟ ਮਾਫੀ ਮੰਗੇ, ਇਹੀ ਡਿਮਾਂਡ।
ਉਹ ਤਾਂ ਹੈਗੀ ਹੈ,
ਬਹੁਤ ਈਗੋ ਹੈ, ਉਹ ਸਾਰੇ ਸਟਾਫ 'ਚ ਈਗੋ ਹੈ, ਬਹੁਤ ਸਾਰੇ ਸਟਾਫ ਨੂੰ ਉੱਪਰ ਚੜਾਇਆ ਹੋਇਆ।
ਅੱਜ ਸਵੇਰੇ ਦੇਖ ਲਿਆ ਉਹਨਾਂ ਨੂੰ।
ਹਾਂ, ਨਹੀਂ।
ਜੋ ਸਵੇਰੇ ਐਕਸ਼ਨ, ਸਵੇਰ ਦੇ ਐਕਸ਼ਨ
7 बजे से वेट कर रहे हैं, हम पागल नहीं है ना सर? 7 बजे से वेट।
ਮਨਜੀਤ।